ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰਵਿੰਦਰ ਆ। ਅੱਜ ਅਸੀਂ ਲੁਧਿਆਣਾ ਜ਼ਿਲ੍ਹਾ ਦੇ ਪਿੰਡ ਅਹ, ਆਏ ਸੀਗੇ। ਇੱਥੇ ਆਪਣੇ ਕਿਸਾਨ ਵੀਰ ਨੇ, ਇਹਨਾਂ ਦੇ ਆਪਣੀ ਵੈਰਾਈਟੀ C P ਛੇ ਸੌ ਛਿਆਹਠ ਲੱਗੀ ਸੀ। ਆਪਾਂ ਉਹਨਾਂ ਤੋਂ ਪੁੱਛਾਂਗੇ ਵੈਰਾਈਟੀ ਕਿਵੇਂ ਦੀ ਰਹੀ ਹੈ, ਉਹਨਾਂ ਦਾ ਕੀ ਤਜਰਬਾ, ਉਹਨਾਂ ਦਾ ਪਿੰਡ, ਨਾਮ, ਮੋਬਾਈਲ ਨੰਬਰ। ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਤਰਸੇਮ ਸਿੰਘ ਆ ਜੀ।
ਪਿੰਡ ਆਪਣਾ ਜੀ
ਪਿੰਡ ਚਮਿੰਡਾ, ਜ਼ਿਲ੍ਹਾ ਲੁਧਿਆਣਾ ਜੀ।
ਤੇ ਆਪਣਾ ਮੋਬਾਈਲ ਨੰਬਰ ਜੀ?
ਚੁਰਾਨਵੇਂ ਇੱਕ ਸੌ ਇਕਹੱਤਰ ਪੰਤਾਲੀ ਜ਼ੀਰੋ ਜ਼ੀਰੋ ਸੱਤ।
ਤੇ ਆਹ ਤੁਸੀਂ ਕਿਹੜੀ ਵੈਰਾਈਟੀ ਲਈ ਆਪਣੇ ਖੇਤ ਦੀ?
ਇਹ ਸੀ ਪੀ ਛੇ ਸੌ ਛਿਆਹਠ ਲਾਈ ਆ ਜੀ।
ਤੇ ਕਿਵੇਂ ਦੀ ਲੱਗੀ ਹੈ ਤੁਹਾਨੂੰ ਇਹ ਵੈਰਾਈਟੀ?
ਇਹ ਮੈਨੂੰ ਇਕਾਨਵੇਂ ਜ਼ੀਰੋ ਅੱਠ ਨੂੰ ਵਧੀਆ ਲੱਗੀ ਆ ਜੀ।
ਕੀ ਵਧੀਆ ਲੱਗਿਆ ਵੈਰਾਈਟੀ ਦਾ ਜੀ?
ਛੱਲੀ ਦੀ ਛੱਲੀ ਦੀ ਵੀ ਬਣਾਵਟ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਜੀ, ਫੋਟੋ ਆਈ ਹੋਈ ਆ।
ਜੀ।
ਛੱਲੀ ਦੀ ਬਣਾਵਟ ਵੀ, ਦਾਣੇ ਵੀ ਗਿਣ ਕੇ ਦੇਖੇ, ਪੰਤਾਲੀ ਛਿਆਲੀ ਇੱਕ ਦਾਣੇ, ਇੱਕ ਲਾਈਨ ਦੇ ਵਿੱਚ ਪੰਤਾਲੀ ਛਿਆਲੀ ਦਾਣੇ ਦਾਣੇ ਨੇ।
ਜੀ।
ਹਾਂਜੀ, ਬਾਕੀ
ਤੇ ਕੀ ਕਹਿਣਾ ਚਾਹੋਗੇ ਕਿਸਾਨ ਭਰਾਵਾਂ ਨੂੰ ਇਸ ਬੀਜ ਬਾਰੇ ਵੀ ਕਿਵੇਂ ਦਾ ਬੀਜ ਹੈ ਜਾਂ ਉਹ ਵਰਤਣ?
ਇੱਕ ਤਾਂ ਉਹਦੇ ਨਾਲੋਂ ਇਹਦਾ ਰੇਟ ਘੱਟ ਆ ਬਿਜਾਈ ਦਾ, ਬੀਜ ਦਾ ਰੇਟ ਘੱਟ ਆ, ਤੇ ਇੱਕ ਝਾੜ ਹੁਣ ਕੰਡੇ ਤੇ ਬਾਕੀ ਪਤਾ ਲੱਗੂਗਾ।
ਜੀ। ਜੀ।
ਛੱਲੀ ਦੇ ਹਿਸਾਬ ਨਾਲ ਝਾੜ ਵਧੂਗਾ ਉਹਦੇ ਨਾਲੋਂ।
ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।